ਕਿ ਜਦ ਮਾਵਾਂ ਦੇ ਸ਼ੇਰ ਪੁੱਤ ਥਾਪੀ ਮਾਰ ਕੇ ਮੈਦਾਨ 'ਚ ਵੜਦੇ ਨੇ ਤਾਂ ਹਨੇਰੀ ਜਿਹੀ ਆ ਜਾਂਦੀ ਹੈ। ਜਦ ਕੋਈ ਜਾਫੀ ਗੁੱਟ ਫੜ ਕੇ ਜੱਫਾ ਲਾਉਂਦਾ ਹੈ ਜਾਂ ਕੋਈ ਰੇਡਰ ਪੁਆਇੰਟ ਜਿੱਤ ਕੇ ਆਉਂਦਾ ਹੈ ਤਾਂ ਕੂਕ ਅਸਮਾਨੀ ਚੜ੍ਹ ਜਾਂਦੀ ਹੈ। ਕਹਿੰਦੇ ਕਿ Kings Sports and Culture Club Sacramento ਵਾਲੇ ਜਦ world kabaddi cup ਕਰਾਉਂਦੇ ਨੇ ਤਾਂ ਗੱਲ ਆਪੇ ਹੀ ਬਣ ਜਾਂਦੀ ਹੈ, ਗੱਲ ਇਤਿਹਾਸ ਵਾਲੀ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਮਾਂ ਖੇਡ kabaddi ਦੀ ਗੱਲ ਕੀਤੀ ਹੈ ਔਰ kabaddi ਖੇਡ ਸਾਡੀ ਰਗ ਰਗ 'ਚ ਵੱਸਦੀ ਹੈ, ਸਾਡੇ ਖੂਨ 'ਚ ਵੱਸਦੀ ਹੈ ਤੇ ਸਦਕੇ ਜਾਈਏ ਉਹਨਾਂ ਖੇਡ ਪ੍ਰੇਮੀਆਂ ਦੇ, ਉਹਨਾਂ kabaddi ਖੇਡ ਪ੍ਰਮੋਟਰਾਂ ਦੇ ਜਿਹੜੇ ਕਈ ਦਹਾਕੇ ਪਹਿਲਾਂ ਤੋਂ ਪੰਜਾਬ ਤੋਂ ਜਾਣ ਤੋਂ ਮਜਬੂਰ ਹੋ ਗਏ, ਲੇਕਿਨ ਅੱਜ ਵੀ ਅਮਰੀਕਾ ਵਰਗੀ ਕੰਟਰੀਆਂ 'ਚ ਜਾ ਕੇ ਆਪਣੀ ਮਾਂ ਖੇਡ kabaddi ਨੂੰ ਸਾਂਭਿਆ ਹੈ ਤੇ ਆਏ ਸਾਲ world kabaddi cup ਕਰਾਉਂਦੇ ਨੇ। ਔਰ ਹੁਣ ਇਤਿਹਾਸਕ ਪਲ ਆਉਣ ਵਾਲੇ ਆ ਜਿਨ੍ਹਾਂ ਦਾ ਪੂਰੇ ਇੱਕ ਸਾਲ ਤੋਂ ਪੂਰੀ ਦੁਨੀਆ ਵਿੱਚ kabaddi ਖੇਡ ਪ੍ਰੇਮੀ ਨੂੰ ਇੰਤਜ਼ਾਰ ਰਹਿੰਦਾ। ਦੱਸ ਦਈਏ ਜੀ ਕਿ 24 ਮਈ ਨੂੰ ਦਿਨ ਸ਼ਨੀਵਾਰ 2025 ਸਾਲ ਹੈ, Kings Sports and Culture Club ਵਾਲਿਆਂ ਵੱਲੋਂ 10ਵਾਂ world kabaddi cup ਜਿਹੜਾ ਆ ਉਹ ਕਰਵਾਇਆ ਜਾ ਰਿਹਾ। ਇਤਿਹਾਸਿਕ ਪਲ ਹੈ ਔਰ ਸੈਕਰਾਮੈਂਟੋ ਦੀ ਧਰਤੀ ਤੇ ਇਹ world kabaddi cup ਹੋਣਾ ਹੈ। ਔਰ ਮੈਂ ਫਿਰ ਤੋਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਪ੍ਰਮੋਟਰ ਨੇ, ਜਿਹੜੇ ਸਾਡੇ ਭਰਾ ਆਯੋਜਨ ਕਰਦੇ ਨੇ ਇਸ world kabaddi cup ਦਾ, ਇਹ ਹਮੇਸ਼ਾ ਇਹ ਸਬੂਤ ਦਿੰਦੇ ਨੇ ਕਿ ਆਪਣੇ ਵਿਰਸੇ ਨੂੰ, ਆਪਣੇ ਸੱਭਿਆਚਾਰ ਨੂੰ, ਆਪਣੇ ਕਲਚਰ ਨੂੰ, ਆਪਣੀ ਮਾਂ ਖੇਡ kabaddi ਨੂੰ ਇਹ ਕਿੰਨਾ ਪਿਆਰ ਕਰਦੇ ਨੇ। ਔਰ ਨਾਲ ਦੀ ਨਾਲ ਅਸੀਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਅਪੀਲ ਕਰਨਾ ਚਾਹੁੰਦੇ ਕਿ ਤੁਸੀਂ ਜ਼ਰੂਰ ਮੌਕੇ ਤੇ ਪਹੁੰਚਣਾ, ਕਿਉਂਕਿ ਹਰ ਸਾਲ ਗੈਦਰਿੰਗ ਬਹੁਤ ਵੱਧਦੀ ਹੈ, ਪਰ ਇਸ ਵਾਰ ਪਹਿਲਾਂ ਨਾਲੋਂ ਵੀ ਹੋਰ ਬਿਹਤਰ ਟੌਪ ਦੇ ਪਲੇਅਰ, ਟੌਪ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਔਰ ਮੁਕਾਬਲੇ ਸਖਤ ਹੋਣੇ ਆ ਤੇ ਤੁਸੀਂ ਆ ਕੇ ਇਸ ਮੇਲੇ ਦੀ, ਇਸ world kabaddi cup ਦੀ ਰੌਣਕ ਵਧਾਉਣੀ ਹੈ, ਕਿਉਂਕਿ ਜਦੋਂ ਦਰਸ਼ਕ ਹੁੰਦੇ ਨੇ ਸਵਾਦ ਤਾਂ ਉਦੋਂ ਹੀ ਆਉਂਦਾ ਜਦੋਂ ਕੱਲੇ ਕੱਲੇ ਜੱਫੇ ਤੇ ਦਿਲਾਂ ਦੀ ਧੜਕਣ ਵੱਧ ਜਾਂਦੀ ਹੈ, ਜਦੋਂ ਕੱਲੀ ਕੱਲੀ ਰੇਡ ਤੇ ਕੂਕ ਅਸਮਾਨੀ ਚੜ੍ਹ ਜਾਂਦੀ ਹੈ, ਉਦੋਂ ਪਤਾ ਲੱਗਦਾ ਕਿ ਮਾਵਾਂ ਦੇ ਪੁੱਤ ਮੈਦਾਨ 'ਚ ਭਿੜਦੇ ਪਏ ਆ। ਤਾਂ ਜਿਹੜੇ ਪ੍ਰਮੋਟਰ ਨੇ, ਜਿਹੜੇ ਪ੍ਰਬੰਧਕ ਨੇ, ਉਹ ਅੱਖਾਂ ਵਿਛਾ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਗੋਲਡਨ ਚੇਅਰ ਸਜ ਚੁੱਕੀ ਹੈ, ਗੋਲਡਨ ਚੇਅਰ ਸਜ ਚੁੱਕੀਆਂ ਨੇ, ਪਰ ਤੁਹਾਡੀਆਂ ਚੇਅਰਾਂ ਵੀ ਲੱਗੀਆਂ ਨੇ ਔਰ ਤੁਸੀਂ ਆਉਣਾ ਤੇ ਤੁਸੀਂ ਰੌਣਕ ਨੂੰ ਵਧਾਉਣਾ। ਹੁਣ ਨਾਲ ਦੀ ਨਾਲ ਮੈਂ ਕੁਝ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਖਾਸ ਤੌਰ ਤੇ ਪੂਰੀ ਦੁਨੀਆ ਚੋਂ, ਇੰਡੀਆ ਚੋਂ, ਯੂਕੇ ਤੋਂ ਤੇ ਅਮਰੀਕਾ ਵਿੱਚੋਂ ਹੀ ਡੈਨਵਰ ਤੋਂ ਜਿਹੜੇ ਸੈਕਰਾਮੈਂਟੋ ਵਿਖੇ ਪਹੁੰਚਣ, ਮੈਂ ਉਹਨਾਂ ਦਾ ਨਾਮ ਲੈਣਾ ਚਾਹੂੰਗਾ ਜੀ।
ਲਖਵੀਰ ਲੱਕੀ ਮਹਿਰਮਪੁਰ ਤੋਂ, ਜਿਹੜੇ ਯੂਕੇ ਰਹਿੰਦੇ ਨੇ, ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਕੁਲਦੀਪ ਸਿੰਘ ਬਹਿਰੀਨ ਤੋਂ, ਉਹ ਉਚੇਚੇ ਤੌਰ ਤੇ ਟੂਰਨਾਮੈਂਟ world kabaddi cup ਦੇਖਣ ਪਹੁੰਚੇ ਨੇ। ਨਰੇਸ਼ ਸੂਰੀ ਮੇਰੇ ਪਿਤਾ ਜੀ PB-32 ਵੱਲੋਂ, ਪਿੰਡ ਮਹਿਰਮਪੁਰ ਵੱਲੋਂ, ਜਿਹੜੇ ਉੱਥੇ ਆਪਣਾ ਪਿਆਰ ਸਤਿਕਾਰ ਲੈ ਕੇ ਪਹੁੰਚੇ ਨੇ। ਨਰੇਸ਼ ਸੂਰੀ ਮਹਿਰਮਪੁਰ Nawanshahr ਤੋਂ, ਉਹ ਸੈਕਰਾਮੈਂਟੋ ਪਹੁੰਚੇ ਨੇ। ਅਸ਼ੋਕ ਸੋਗੀ ਜੀ ਨੌਰੇ ਤੋਂ, Nawanshahr ਤੋਂ, ਉਹ ਉੱਥੇ ਪਹੁੰਚੇ ਨੇ। ਦਿਲਾਵਰ ਢਿੱਲੋਂ ਬਾਵੋ ਮਹਿਰਮਪੁਰ ਡੈਨਵਰ ਤੋਂ, ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਦੇਖੋ ਇਹਨਾਂ ਦਾ kabaddi ਨਾਲ ਕਿੰਨਾ ਗੂੜਾ ਰਿਸ਼ਤਾ। 26 ਤਰੀਕ ਨੂੰ ਇਹਨਾਂ ਦੇ ਪੁੱਤਰ ਦਾ ਵਿਆਹ ਹੈ ਤੇ 24 ਤਰੀਕ ਨੂੰ ਉਚੇਚੇ ਤੌਰ ਤੇ ਡੈਨਵਰ ਤੋਂ ਸੈਕਰਾਮੈਂਟੋ ਪਹੁੰਚ ਰਹੇ ਨੇ kabaddi ਟੂਰਨਾਮੈਂਟ ਦੇਖਣ। ਕਹਿੰਦੇ ਵਿਆਹ ਤਾਂ ਦੇਖਣਾ ਹੈ, ਪਰ ਉਸ ਤੋਂ ਪਹਿਲਾਂ kabaddi ਟੂਰਨਾਮੈਂਟ ਵੀ ਦੇਖਣਾ ਹੈ। ਬਲਵੀਰ ਢਿੱਲੋਂ ਪਿੰਡ ਮਹਿਰਮਪੁਰ ਡੈਨਵਰ ਔਰ ਬਾਬੋ ਦੇ ਮਾਮੇ ਦਾ ਮੁੰਡਾ ਮਨਜੀਤ ਥਿਆੜਾ ਸਹਾਪੁਰ ਡੈਨਵਰ, ਅਜੈਬ ਸਿੰਘ ਉਹਨਾਂ ਦਾ ਸੁਪੁੱਤਰ ਇੰਦਰਜੀਤ ਸਿੰਘ ਬੀਰੋਵਾਲ ਸੈਕਰਾਮੈਂਟੋ। ਬਈ ਇਹ ਆਏ ਗਏ ਜਿਹੜੇ ਗੈਸਟ ਨੇ, ਆਏ ਗਏ ਜਿਹੜੇ ਮਹਿਮਾਨ ਨੇ, ਉਹਨਾਂ ਦੀ ਮਹਿਮਾਨ ਨਵਾਜੀ ਵਿੱਚ ਬਹੁਤ ਵਿਅਸਤ ਨੇ, ਬਹੁਤ ਦੇਖਭਾਲ ਕਰ ਰਹੇ ਨੇ ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਦੇਖ ਕੇ ਆਨੰਦ ਆਇਆ ਪਿਆ, ਆਨੰਦ ਮੰਗਲ ਹੋਇਆ ਪਿਆ, ਇੰਨਾ ਖਿਆਲ ਰੱਖ ਰਹੇ ਨੇ ਕਿ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਗੁਰਨੇਕ ਸਿੰਘ ਢਿੱਲੋਂ ਲੰਬੜਦਾਰ ਸਾਹਿਬ ਮਹਿਰਮਪੁਰ ਔਰ ਸੈਕਰਾਮੈਂਟੋ, ਜਸਵੰਤ ਸਿੰਘ ਢਿੱਲੋਂ ਜੱਸੀ ਮਹਿਰਮਪੁਰ ਸੈਕਰਾਮੈਂਟੋ ਤੇ ਬਾਕੀ ਸਾਰੇ ਜਿਹੜੇ ਸਤਿਕਾਰਯੋਗ ਪ੍ਰਬੰਧਕ ਨੇ ਬਈ ਉਹ ਪਸੀਨਾ ਬਹਾ ਰਹੇ ਨੇ ਕਿ ਮੇਲਾ ਜਿੰਨਾ ਪਹਿਲਾਂ ਭਰਦਾ ਉਸ ਤੋਂ ਵੀ ਜ਼ਿਆਦਾ ਅੱਗੇ ਇਤਿਹਾਸ ਰਚੀਏ ਤੇ ਸਿਖਰਾਂ ਤੱਕ ਪਹੁੰਚੀਏ। ਅੰਤ 'ਚ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਾਂ ਖੇਡ kabaddi ਜ਼ਿੰਦਾਬਾਦ ਰਵੇ, ਜ਼ਿੰਦਾਬਾਦ ਰਹਿਣ ਮਾਂ ਖੇਡ kabaddi ਦੇ ਪ੍ਰਮੋਟਰ, ਮਾਂ ਖੇਡ kabaddi ਦੇ ਲਾਡਲੇ ਪੁੱਤਰ, ਜਿਹੜੇ ਹਰ ਸਾਲ ਇਹੋ ਜਿਹੇ ਇਤਿਹਾਸ ਰਚਣ ਵਾਲੇ ਜਿਹੜੇ world kabaddi cup ਕਰਾਉਂਦੇ ਨੇ, ਤਾਂ ਜੋ ਅਸੀਂ ਆਪਣੇ ਵਿਰਸੇ ਨਾਲ ਜੁੜੇ ਰਹੀਏ, ਅਸੀਂ ਆਪਣੀ ਲੈਗੇਸੀ ਨਾਲ ਜੁੜੇ ਰਹੀਏ, ਅਸੀਂ ਆਪਣੇ ਸੱਭਿਆਚਾਰ ਨਾਲ ਜੁੜੇ ਰਹੀਏ। ਮੈਂ ਸੈਕਰਾਮੈਂਟੋ ਵਾਸੀ ਅਤੇ US ਵਿੱਚ ਰਹਿੰਦੇ ਸਾਡੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਸੀਂ ਵੀ ਆਪਣੀ ਲੈਗੇਸੀ, ਆਪਣੇ ਕਲਚਰ, ਆਪਣੇ ਸੱਭਿਆਚਾਰ ਨਾਲ ਜੁੜੋ ਤੇ ਮਾਂ ਖੇਡ kabaddi ਦਾ world kabaddi cup ਜਿਹੜਾ ਹੋ ਰਿਹਾ, ਟੌਪ ਦੇ ਪਲੇਅਰ ਪਹੁੰਚ ਰਹੇ ਨੇ, ਤੁਸੀਂ ਵੀ ਉੱਥੇ ਜਾ ਕੇ ਪਹੁੰਚੋ। ਮਨੋਰੰਜਨ ਤਾਂ ਹੋਣਾ ਹੈ ਔਰ ਚਾਹ ਤੇ ਪਕੌੜਿਆਂ ਦਾ ਕਹਿੰਦੇ ਲੰਗਰ ਜਿਹੜਾ ਉਹ ਅਟੁੱਟ ਵਰਤੇਗਾ, ਉਹ ਤਾਂ ਹੋਣਾ, ਮੇਲ ਮਿਲਾਪ ਤਾਂ ਹੋਣਾ ਹੀ ਆ, ਪਰ ਨਾਲ ਦੀ ਨਾਲ ਤੁਸੀਂ ਆਪਣੇ ਵਿਰਸੇ ਨਾਲ ਵੀ ਜੁੜੋਗੇ, ਆਪਣੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਵਿਰਸੇ ਦੀ ਉਂਗਲ ਫੜਾ ਕੇ ਆਉਂਗੇ। ਤਾਂ ਮੇਰੀ ਇਹੀ ਬੇਨਤੀ ਹੈ ਸੱਚੇ ਪਾਤਸ਼ਾਹ ਅੱਗੇ ਕਿ ਜਿਹੜੇ ਪ੍ਰਬੰਧਕ, ਸਾਰੇ ਸਤਿਕਾਰਯੋਗ ਪ੍ਰਬੰਧਕ ਜਿਹੜੇ ਆਯੋਜਨਾ ਵਿੱਚ ਲੱਗੇ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹਨਾਂ ਨੂੰ ਬੂਰ ਪੈ, ਉਹ ਕਾਮਯਾਬ ਹੋਣ ਤੇ ਤੁਸੀਂ ਇਸ ਮੇਲੇ ਦਾ ਪੂਰਾ ਆਨੰਦ ਮਾਣੋ। ਔਰ ਇਹਦੀਆਂ ਜਿਹੜੀਆਂ ਹਾਈਲਾਈਟਸ ਆ ਉਹ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ, ਕਿਉਂਕਿ ਮੇਰੇ ਪਿਤਾ ਜੀ ਸ਼੍ਰੀ ਨਰੇਸ਼ ਸੂਰੀ ਉੱਥੇ ਪਹੁੰਚੇ ਨੇ, ਉਹ ਸਾਨੂੰ ਹਾਈਲਾਈਟਸ ਜਿਹੜੀਆਂ ਭੇਜਦੇ ਰਹਿਣਗੇ ਤੇ ਅਸੀਂ ਤੁਹਾਡੇ ਸਨਮੁਖ ਕਰਦੇ ਰਵਾਂਗੇ। ਅਖੀਰ 'ਚ ਫਿਰ ਤੋਂ ਹੀ ਕਹੂੰਗਾ, ਮਾਂ ਖੇਡ kabaddi ਜ਼ਿੰਦਾਬਾਦ, ਮਾਂ ਬੋਲੀ ਪੰਜਾਬੀ ਜ਼ਿੰਦਾਬਾਦ।
ਹਾਂਜੀ, ਕਿੰਗ ਸਪੋਰਟਸ ਕਲੱਬ ਦੇ ਸਾਰੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀਡੀਓ ਸਵੇਰ ਦੇ ਲੱਗੇ ਆ ਸਾਡੇ ਮੈਂਬਰ ਸਤਿਕਾਰਯੋਗ ਸੋਢੀ ਟੀਨਸਾ, ਕੁਲਵਿੰਦਰ ਬੱਲ, ਬੇਲਾ, ਗੁਰਮੁਖ, ਬੰਤ ਭਾਈ, ਦੀਪਾ, ਜੱਸੀ ਢਿੱਲੋਂ, ਚੰਨੀ ਤੇ ਉਧਰ ਆਪਣੇ ਬੱਲੀ ਹੋਣੀ ਤੇ ਸਾਰੇ ਚੇਅਰਾਂ ਬਿਲਕੁਲ ਸੈਟਅਪ ਹੋ ਗਿਆ। ਐ ਨੰਬਰ 1 ਗਰਾਊਂਡ, ਸਟੇਜਾਂ ready, golden chair for VIP peoples ਤੇ VIP members and members, ਤੇ ਬਹੁਤ ਹੀ ਵਧੀਆ ਸੈਟਅਪ ਹੋ ਗਈ ਹੈ ਤੇ ਹੁਣ ਟ੍ਰੇਲਰਾਂ ਤੇ ਲਾ ਰਹੇ ਹਾਂ। ਹੋਰ ਅਪਡੇਟ ਹੋਵੇ ਤੇ ਜਰੂਰ ਸ਼ੇਅਰ ਕਰਾਂਗੇ। Ready to go, go Kings.